ਦੇ ਵਿੱਚ ਉਹਨਾਂ ਨੇ ਰੱਖੀ ਹੋਈ ਹੈ। ਜਦੋਂ ਇਹ ਤੀਰ ਦੀ ਚੁੰਝ ਸੱਚੇ ਪਾਤਸ਼ਾਹ ਨੂੰ ਚੁੱਭਦੀ ਹੈ ਤੇ ਹੁਣ ਤੱਕ ਸੱਚੇ ਪਾਤਸ਼ਾਹ ਚੁੱਪ ਕਰਕੇ ਸ਼ਾਂਤ ਖਲੋਤੇ ਹੋਏ ਸਨ। ਅਜੇ ਤੱਕ ਸੱਚੇ ਪਾਤਸ਼ਾਹ ਨੂੰ ਕ੍ਰੋਧ ਨਹੀਂ ਸੀ ਆਇਆ, ਰੋਹ ਨਹੀਂ ਸੀ ਆਇਆ, ਪਰ ਜਦੋਂ ਬਾਣ ਲੱਗਿਆ, ਜਬੈ ਬਾਣ ਲਾਗਿਓ ਤਬੈ ਰੋਸ ਜਾਗਿਓ। ਸੱਚੇ ਪਾਤਸ਼ਾਹ ਹੁਣ ਰੋਹ ਦੇ ਵਿੱਚ ਆਉਂਦੇ ਹਨ। ਕਰ ਲੈ ਕਮਾਣੰ ਹਣੰ ਬਾਣ ਤਾਣੰ। ਸੱਚੇ ਪਾਤਸ਼ਾਹ ਰਾਜੇ ਹਰੀ ਚੰਦ ਨੂੰ ਆਖਦੇ ਨੇ, ਹਰੀ ਚੰਦਾ, ਤੈਨੂੰ ਤਿੰਨ ਵਾਰ ਕਰਨ ਦਾ ਮੌਕਾ ਦਿੱਤਾ ਸੀ, ਹੁਣ ਮੇਰੀ ਵਾਰੀ ਹੈ, ਸਾਵਧਾਨ ਹੋ ਜਾ। ਸੱਚੇ ਪਾਤਸ਼ਾਹ ਲੈ ਕੇ ਇਹਦਾ ਨਿਸ਼ਾਨਾ ਖਿੱਚ ਕੇ ਜਦੋਂ ਬਾਣ ਮਾਰਿਆ ਤੇ ਸਿਰ ਦੇ ਵਿੱਚੋਂ ਦੀ ਬਾਣ ਪਾਰ ਹੋ ਗਿਆ ਤੀਰ ਸਤਿਗੁਰਾਂ ਦਾ। ਧੜੰਮ ਕਰਕੇ ਰਾਜਾ ਹਰੀ ਚੰਦ ਥੱਲੇ ਡਿੱਗਦਾ ਹੈ ਤੇ ਸਤਿਗੁਰੂ ਸੱਚੇ ਪਾਤਸ਼ਾਹ ਲਿਖਦੇ ਨੇ, ਹਰੀ ਚੰਦ ਮਾਰੇ ਸੋ ਜੋਧਾ ਲਤਾਰੇ, ਕਾਰੋੜ ਰਾਇੰਗ ਵਹਿ ਕਾਲ ਘਾਇੰਗ, ਭਈ ਜੀਤ ਮੇਰੀ ਕਿਰਪਾ ਕਾਲ ਕੇਰੀ। ਸਤਿਗੁਰੂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਲਿਖਦੇ ਨੇ, ਮੇਰੀ ਇਸ ਜੰਗ ਦੇ ਵਿੱਚ ਜਿੱਤ ਹੋਈ, ਪਰ ਇਹ ਸਾਰੀ ਸੱਚੇ ਪਾਤਸ਼ਾਹ ਅਕਾਲ ਪੁਰਖ ਦੀ ਕਿਰਪਾ ਦੇ ਨਾਲ ਮੇਰੀ ਜਿੱਤ ਹੁੰਦੀ ਹੈ। ਸੱਚੇ ਪਾਤਸ਼ਾਹ ਪਾਉਂਟੇ ਦੇ ਵਿੱਚ ਵਾਪਸ ਆਉਂਦੇ ਹਨ। ਪਹਿਲੀ ਜੰਗ ਦੇ ਵਿੱਚ ਸੱਚੇ ਪਾਤਸ਼ਾਹ ਜਿੱਤ ਪ੍ਰਾਪਤ ਕਰਦੇ ਨੇ। 21 ਸਾਲ ਦੀ ਉਮਰ ਹੈ ਸਤਿਗੁਰਾਂ ਦੀ ਇਸ ਵੇਲੇ। ਸੱਚੇ ਪਾਤਸ਼ਾਹ ਜਦੋਂ ਪਾਉਂਟੇ ਦੇ ਵਿੱਚ ਵਾਪਸ ਆਏ, ਸਿੱਖਾਂ ਨੂੰ ਢਾਲਾਂ ਭਰ ਭਰ ਕੇ ਮੋਹਰਾਂ ਦਿੱਤੀਆਂ, ਇਨਾਮ ਦਿੱਤੇ। ਇਸ ਜੰਗ ਦੇ ਵਿੱਚ ਪੀਰ ਬੁੱਧੂ ਸ਼ਾਹ ਜਿਹੜਾ ਸੀ ਨਾ, ਪੀਰ ਬੁੱਧੂ ਸ਼ਾਹ ਦੇ ਜਿਹੜੇ ਚਾਰ ਜਰਨੈਲ ਸਨ, 500 ਮੁਰੀਦ, ਜਦੋਂ ਜੰਗ ਸ਼ੁਰੂ ਹੋਣ ਲੱਗਾ ਸੀ ਭੰਗਾਣੀ ਦਾ, ਤੇ 400 ਮੁਰੀਦ ਤੇ ਤਿੰਨ ਜਰਨੈਲ ਜਿਹੜੇ ਸਨ, ਹਯਾਤ ਖਾਂ, ਭੀਖਣ ਖਾਂ, ਨਜਾਬਤ ਖਾਂ, ਇਹ ਪਹਾੜੀ ਰਾਜਿਆਂ ਦੇ ਨਾਲ ਜਾ ਕੇ ਮਿਲ ਗਏ ਸਨ। ਬੇਈਮਾਨੀ ਕੀਤੀ ਸੀ ਇਹਨਾਂ ਨੇ। ਤੇ ਉਧਰ ਮਹੰਤ ਕਿਰਪਾਲ ਦਾਸ ਉਦਾਸੀ ਸਾਧ ਸੀ, ਜਿਹੜਾ ਹੇਹਰ ਪਿੰਡ ਦਾ ਰਹਿਣ ਵਾਲਾ, ਜਿਹਦੇ 500 ਚੇਲੇ ਸਨ, ਰਾਤੋਂ ਰਾਤ ਹੀ ਭੱਜ ਗਏ। ਜਦੋਂ ਇਹਨਾਂ ਨੂੰ ਪਤਾ ਲੱਗਾ ਕਿ ਸਵੇਰੇ ਜੰਗ ਲੱਗਣਾ ਹੈ, ਸਾਰੇ ਚੇਲੇ ਭੱਜ ਗਏ, ਕੱਲਾ ਕਿਰਪਾਲ ਦਾਸ ਹੀ ਰਹਿ ਗਿਆ ਸੀ। ਤੇ ਇਹ ਮੈਦਾਨੇ ਜੰਗ ਦੇ ਵਿੱਚ ਫਿਰ ਆਪਣਾ ਸ਼ਰਦਾਈ ਵਾਲਾ ਡੰਡਾ, ਜਿਹਦੇ ਨਾਲ ਸ਼ਰਦਾਈ ਤਿਆਰ ਕਰਦਾ ਸੀ, ਉਹ ਸ਼ਰਦਾਈ ਵਾਲਾ ਸੋਟਾ ਲੈ ਕੇ ਮੈਦਾਨੇ ਜੰਗ ਦੇ ਵਿੱਚ ਆ ਗਿਆ ਤੇ ਇਸ ਨੇ ਹਯਾਤ ਖਾਂ ਨੂੰ ਮਾਰਿਆ ਸੀ। ਤੇ ਜਦੋਂ ਪੀਰ ਬੁੱਧੂ ਸ਼ਾਹ ਨੂੰ ਆਪਣੇ ਚੇਲਿਆਂ ਦੀ, ਜਰਨੈਲਾਂ ਦੀ ਨਮਕ ਹਰਾਮੀ ਦਾ ਪਤਾ ਲੱਗਾ ਤੇ ਪੀਰ ਬੁੱਧੂ ਸ਼ਾਹ ਆਪਣੇ ਚਾਰ ਪੁੱਤਰ, ਦੋ ਭਰਾ ਤੇ 700 ਮੁਰੀਦ ਲੈ ਕੇ ਇਸ ਨੇ ਮੈਦਾਨੇ ਜੰਗ ਦੇ ਵਿੱਚ ਛਾਲ ਮਾਰ ਦਿੱਤੀ ਸੀ। ਇਸ ਮੈਦਾਨੇ ਜੰਗ ਦੇ ਵਿੱਚ ਪੀਰ ਬੁੱਧੂ ਸ਼ਾਹ ਦੇ ਦੋ ਪੁੱਤਰ ਮੁਹੰਮਦ ਸ਼ਾਹ ਤੇ ਸੈਯਦ ਅਸ਼ਰਫ, ਇਹ ਸ਼ਹੀਦੀਆਂ ਪ੍ਰਾਪਤ ਕਰ ਗਏ ਸਨ ਤੇ ਇੱਕ ਭਰਾ ਤੇ ਹੋਰ ਬਹੁਤ ਸਾਰੇ ਮੁਰੀਦ ਜਿਹੜੇ ਸਨ, ਉਹ ਸ਼ਹੀਦੀਆਂ ਪ੍ਰਾਪਤ ਕਰ ਗਏ ਸਨ।
ਪੀਰ ਬੁੱਧੂ ਸ਼ਾਹ ਦੀ, ਮਹੰਤ ਕਿਰਪਾਲ ਦਾਸ ਦੀ ਸੇਵਾ ਤੋਂ ਸੱਚੇ ਪਾਤਸ਼ਾਹ ਖੁਸ਼ ਹੋਏ। ਆਪਣੀ ਦਸਤਾਰ ਦੇ ਵਿੱਚੋਂ ਅੱਧੀ ਦਸਤਾਰ ਪਾੜ ਕੇ ਅੱਧੀ ਦਸਤਾਰ ਪੀਰ ਬੁੱਧੂ ਸ਼ਾਹ ਦੇ ਸਿਰ ਦੇ ਉੱਪਰ ਸਜਾ ਦਿੱਤੀ ਤੇ ਅੱਧੀ ਦਸਤਾਰ ਮਹੰਤ ਕਿਰਪਾਲ ਦਾਸ ਦੇ ਸੀਸ ਦੇ ਉੱਪਰ ਸਜਾਈ। ਤੇ ਸੱਚੇ ਪਾਤਸ਼ਾਹ ਪੀਰ ਬੁੱਧੂ ਸ਼ਾਹ ਨੂੰ ਇੱਕ ਕਟਾਰ ਦਿੰਦੇ ਹਨ। ਸੱਚੇ ਪਾਤਸ਼ਾਹ ਉਸ ਨੂੰ ਇੱਕ ਹੁਕਮਨਾਮਾ ਲਿਖ ਕੇ ਦਿੰਦੇ ਹਨ। ਤੇ ਸੱਚੇ ਪਾਤਸ਼ਾਹ ਪੁੱਛਦੇ ਹਨ, ਪੀਰ ਜੀ, ਤੁਸੀਂ ਬੜੀ ਵੱਡੀ ਸੇਵਾ ਕੀਤੀ ਹੈ, ਤੁਹਾਡੇ ਪੁੱਤਰ ਵੀ ਮੇਰੇ ਵਾਸਤੇ ਤੁਸੀਂ ਵਾਰੇ ਹਨ, ਦੱਸੋ ਤੁਹਾਨੂੰ ਕੀ ਚਾਹੀਦਾ, ਮੈਂ ਤੁਹਾਡੇ ਵਾਸਤੇ ਕੀ ਲਿਆ ਕੇ ਤੁਹਾਨੂੰ ਦੇਵਾਂ, ਕੀ ਅਰਪਣ ਕਰਾਂ? ਤੁਹਾਨੂੰ ਰਾਜ ਦੇ ਦਿਆਂ, ਬਹਿਸ਼ਤਾਂ ਦਾ ਰਾਜ ਦੇ ਦਿਆਂ, ਤੁਹਾਨੂੰ ਬਾਦਸ਼ਾਹੀ ਦੇ ਦਿਆਂ? ਤੇ ਪੀਰ ਬੁੱਧੂ ਸ਼ਾਹ ਬੇਨਤੀ ਕਰਦਾ ਹੈ, ਰਾਜ ਨਾ ਚਾਹਉ ਮੁਕਤ ਨਾ ਚਾਹਉ ਮਨ ਪ੍ਰੀਤ ਚਰਨ ਕਮਲਾਰੇ। ਗਦਾਏ ਕੂਏ ਤੁਰਾ ਮੈਲੇ ਬਾਦਸ਼ਾਹੀ ਨੇਸ਼ਤ। ਤਖਤ ਤਾਜ ਦੀ ਲੋੜ ਨਹੀਂ ਤੇਰੇ ਕੂਚੇ ਦੇ ਭਿਖਿਆਰੀ ਨੂੰ, ਰਾਜ ਸਾਜ ਵੱਲ ਮੂਲ ਨਾ ਤਕਸੀ ਕੀ ਕਰਸੀ ਦੁਨੀਆਦਾਰੀ ਨੂੰ। ਹਫਤ ਕਿਸ਼ਵਰ ਕੀ ਉਸਕੋ ਆਗੇ ਹੇਚ ਹੈ, ਜੋ ਹੈ ਐ ਸ਼ਹੇ ਖੂਬਾਂ ਤੇਰੇ ਦੀਦਾਰ ਕਾ। ਗੁਲ ਕਹਾਂ ਗੁਲਸ਼ਨ ਕਹਾਂ ਬੁਲਬੁਲ ਕਹਾਂ ਗੁਲਬਨ ਕਹਾਂ, ਆਸ਼ਿਕੋਂ ਕੋ ਹੈ ਗਨੀਮਤ ਦੇਖਣਾ ਦਿਲਦਾਰ ਕਾ। ਸੱਚੇ ਪਾਤਸ਼ਾਹ, ਮੈਨੂੰ ਤੇ ਤੇਰਾ ਦੀਦਾਰ ਹੀ ਚਾਹੀਦਾ। ਸਤਿਗੁਰੂ ਜੀ ਬਚਨ ਕਰਦੇ ਨੇ, ਨਹੀਂ, ਕੁਛ ਤੇ ਮੰਗ ਨਾ। ਪੀਰ ਬੁੱਧੂ ਸ਼ਾਹ ਬੇਨਤੀ ਕਰਦਾ ਹੈ, ਸੱਚੇ ਪਾਤਸ਼ਾਹ ਆਪਣੇ ਕੇਸ ਹਰੇ ਕਰਦੇ ਸਨ ਪਏ, ਕੰਘਾ ਕਰ ਰਹੇ ਸਨ, ਕੰਘੇ ਦੇ ਵਿੱਚ ਕੇਸ ਸਨ। ਪੀਰ ਬੁੱਧੂ ਸ਼ਾਹ ਬੇਨਤੀ ਕਰਦਾ ਹੈ, ਸੱਚੇ ਪਾਤਸ਼ਾਹ, ਜੇ ਤਰੁੱਠੇ ਹੋ ਤੇ ਆਪਣਾ ਕੰਘਾ ਦੇ ਦਿਓ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਪੁੱਛਦੇ ਨੇ, ਪੀਰ ਬੁੱਧੂ ਸ਼ਾਹ, ਮੇਰੇ ਕੋਲੋਂ ਹੀਰੇ ਮੋਤੀ ਜਵਾਹਰਾਤ ਮੋਹਰਾਂ ਮੰਗ ਲੈਂਦਾ, ਕੰਘੇ ਦਾ ਕੀ ਕਰੇਂਗਾ? 2 ਪੈਸੇ ਦਾ ਕੰਘਾ ਹੈ। ਤੇ ਪੀਰ ਬੁੱਧੂ ਸ਼ਾਹ ਬੇਨਤੀ ਕਰਦਾ ਹੈ, ਸੱਚੇ ਪਾਤਸ਼ਾਹ, ਇਸ ਕੰਘੇ ਦੇ ਵਿੱਚੋਂ ਮੈਂ ਤੁਹਾਡਾ ਦੀਦਾਰ ਕਰ ਲਿਆ ਕਰਾਂਗਾ। ਅੱਜ ਵੀ ਉਹ ਕੰਘਾ ਅਨੰਦਪੁਰ ਸਾਹਿਬ ਦਾਸ ਨੇ ਉਹਦਾ ਦਰਸ਼ਨ ਕੀਤਾ ਹੈ, ਉੱਥੇ ਪਿਆ ਹੋਇਆ ਹੈ। ਪੀਰ ਬੁੱਧੂ ਸ਼ਾਹ, ਮੈਂ ਹੁਣ ਸਮਾਪਤੀ ਵਾਲੇ ਪਾਸੇ ਆਵਾਂ, ਸਮਾਪਤੀ ਕਰੀਏ ਅੱਜ ਦੀ ਕਥਾ ਦੀ। ਪੀਰ ਬੁੱਧੂ ਸ਼ਾਹ ਸ਼ਾਮ ਵੇਲੇ ਘਰ ਨੂੰ ਪਹੁੰਚਦਾ ਹੈ। ਚਾਰ ਪੁੱਤਰਾਂ ਦੇ ਵਿੱਚੋਂ ਦੋ ਸ਼ਹੀਦੀਆਂ ਪ੍ਰਾਪਤ ਕਰ ਗਏ। ਘਰ ਦਾ ਦਰਵਾਜ਼ਾ ਖਟਖਟਾਇਆ, ਇਹਦੀ ਬੇਗਮ ਨਸੀਰਾਂ ਨੇ ਦਰਵਾਜ਼ਾ ਖੋਲ੍ਹਿਆ। ਦੋ ਪੁੱਤਰ ਹਨ ਨਾਲ, ਦੋ ਹੈ ਨਹੀਂ। ਤੇ ਨਸੀਰਾਂ ਪੀਰ ਬੁੱਧੂ ਸ਼ਾਹ ਨੂੰ ਪੁੱਛਦੀ ਏ, ਮੇਰੇ ਸਿਰ ਦਿਆਂ ਸਾਈਆਂ, ਮੇਰੇ ਸ਼ੌਹਰ, ਮੇਰੇ ਦੋ ਪੁੱਤਰ ਕਿੱਥੇ ਨੇ? ਮੇਰੇ ਜਿਗਰ ਦੇ ਟੁਕੜੇ, ਮੇਰੇ ਲਾਲ, ਉਹ ਨਜ਼ਰ ਨਹੀਂ ਆਉਂਦੇ। ਕਿਤੇ ਮੇਰੀ ਜ਼ਿੰਦਗੀ ਦੇ ਵਿੱਚ ਹਨੇਰਾ ਤੇ ਨਹੀਂ ਕਰਕੇ ਆ ਗਿਆ? ਪੀਰ ਬੁੱਧੂ ਸ਼ਾਹ ਨਸੀਰਾਂ ਨੂੰ ਸਮਝਾਉਂਦਾ ਹੈ, ਨਸੀਰਾਂ, ਤੇਰੇ ਪੁੱਤਰ ਮੈਦਾਨੇ ਜੰਗ ਦੇ ਵਿੱਚ ਬੜੀ ਬਹਾਦਰੀ ਦੇ ਨਾਲ ਲੜੇ, ਸਤਿਗੁਰੂ ਸੱਚੇ ਪਾਤਸ਼ਾਹ ਉਹਨਾਂ ਨੂੰ ਸ਼ਹੀਦਾਂ ਦਾ ਮਰਤਬਾ ਦਿੱਤਾ। ਨਸੀਰਾਂ ਪੁੱਛਦੀ ਏ, ਕਿਸੇ ਦੁਨੀਆ ਦੇ ਰਾਜੇ ਵਾਸਤੇ ਕੋਈ ਆਪਣਾ ਪੁੱਤਰ ਕੁਰਬਾਨ ਕਰੇ ਤੇ ਉਹ ਰਾਜਾ ਬੜਾ ਇਨਾਮ ਦਿੰਦਾ ਹੈ, ਤੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਤੂੰ ਕਹਿਨਾ ਉਹ ਰਾਜਿਆਂ ਦਾ ਰਾਜਾ ਹੈ, ਉਹਨੇ ਕੀ ਇਨਾਮ ਦਿੱਤਾ ਹੈ ਤੈਨੂੰ?
ਪੀਰ ਬੁੱਧੂ ਸ਼ਾਹ ਨੇ ਆਪਣੀ ਜੇਬ ਦੇ ਵਿੱਚੋਂ ਕੰਘਾ ਕੱਢ ਕੇ ਵਿਖਾਇਆ, ਵੇਖ ਨਸੀਰਾਂ, ਸਤਿਗੁਰਾਂ ਨੇ ਮੈਨੂੰ ਆਪਣਾ ਕੰਘਾ ਦਿੱਤਾ। ਤੇ ਨਸੀਰਾਂ ਫੁੱਟ ਫੁੱਟ ਕੇ ਰੋਣ ਲੱਗ ਪਈ, ਆਖਣ ਲੱਗੀ, ਮੇਰੇ ਪੁੱਤਰਾਂ ਦੇ ਬਦਲੇ ਆਹ 2 ਪੈਸੇ ਦਾ ਕੰਘਾ ਲੈ ਕੇ ਆ ਗਈ ਏਂ। ਪੀਰ ਬੁੱਧੂ ਸ਼ਾਹ ਆਖਣ ਲੱਗਾ, ਨਸੀਰਾਂ, ਤੈਨੂੰ ਅਜੇ ਮਾਂ ਬਣਨਾ ਨਹੀਂ ਆਇਆ। ਜਦੋਂ ਕਿਸੇ ਮਾਂ ਦਾ ਪੁੱਤਰ ਚੜ੍ਹਾਈ ਕਰ ਜਾਂਦਾ ਹੈ ਨਾ, ਤੇ ਉਹ ਆਪਣੇ ਪੁੱਤਰ ਦੇ ਖਿਡੌਣਿਆਂ ਨੂੰ, ਉਹਦੇ ਕੱਪੜਿਆਂ ਨੂੰ ਸਾਂਭ ਸਾਂਭ ਕੇ ਰੱਖਦੀ ਏ ਸਾਲਾਂ ਬੱਧੀ। ਜਦੋਂ ਕਦੇ ਪੁੱਤਰ ਦੀ ਯਾਦ ਆਉਂਦੀ ਏ, ਟਰੰਕ ਦੇ ਵਿੱਚੋਂ ਉਹਦੇ ਖਿਡੌਣੇ, ਉਹਦੇ ਕੱਪੜਿਆਂ ਨੂੰ ਵੇਖ ਕੇ ਤੇ ਉਹਦੇ ਵਿੱਚੋਂ ਆਪਣੇ ਪੁੱਤਰ ਦਾ ਦੀਦਾਰ ਕਰਦੀ ਹੈ। ਪਰ ਨਸੀਰਾਂ, ਤੈਨੂੰ ਅਜੇ ਮਾਂ ਬਣਨਾ ਨਹੀਂ ਆਇਆ। ਨਸੀਰਾਂ ਸਾਰੀ ਰਾਤ ਰੋਂਦੀ ਰਹੀ, ਵਿਰਲਾਪ ਕਰਦੀ ਰਹੀ, ਡੁਸਕਦੀ ਰਹੀ। ਅੰਮ੍ਰਿਤ ਵੇਲੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਇਹਨੂੰ ਦਰਸ਼ਨ ਦਿੰਦੇ ਹਨ। ਕੀ ਵੇਖਦੀ ਹੈ? ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਬਹਿਸ਼ਤ ਦੇ ਵਿੱਚ ਵੱਡੇ ਸਿੰਘਾਸਨ ਤੇ ਬੈਠੇ ਹਨ ਤੇ ਦੋਵੇਂ ਪੁੱਤਰ ਮੁਹੰਮਦ ਸ਼ਾਹ ਤੇ ਸੈਯਦ ਅਸ਼ਰਫ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੋਵਾਂ ਪੁੱਤਰਾਂ ਨੂੰ ਆਪਣੀ ਗੋਦ ਦੇ ਵਿੱਚ ਲੈ ਕੇ ਬੈਠੇ ਹੋਏ ਹਨ। ਤੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨਸੀਰਾਂ ਨੂੰ ਕਹਿੰਦੇ ਨੇ, ਨਸੀਰਾਂ, ਉਹ ਜਿਸ ਥਾਂ ਨੂੰ ਦੇਵੀ ਦੇਵਤੇ ਫਰਿਸ਼ਤੇ ਵੀ ਤਰਸਦੇ ਫਿਰਦੇ ਨੇ, ਉਸ ਥਾਂ ਤੇ ਤੇਰੇ ਪੁੱਤਰਾਂ ਨੂੰ ਮੈਂ ਬਿਠਾਇਆ। ਤੇਰੇ ਪੁੱਤਰਾਂ ਨੂੰ ਮੈਂ ਆਪਣੀ ਗੋਦ ਦਾ ਨਿੱਘ ਦਿੱਤਾ ਹੈ, ਆਪਣੀ ਗੋਦ ਦੇ ਵਿੱਚ ਬਿਠਾਇਆ ਹੋਇਆ ਹੈ। ਇਹ ਦ੍ਰਿਸ਼ਟਾਂਤ ਜਦੋਂ ਨਸੀਰਾਂ ਨੇ ਵੇਖਿਆ ਤੇ ਕੋਠੇ ਤੇ ਚੜ੍ਹ ਕੇ ਇਹਨੇ ਪੱਲੂ ਫੇਰਿਆ, ਭੁੱਲੀਏ ਲੁਕਾਈਏ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੋ ਜਹਾਨ ਦਾ ਵਾਲੀ ਹੈ। ਇਸ ਤਰ੍ਹਾਂ ਦੀ ਕਿਰਪਾ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਆਪਣੇ ਸਿੱਖਾਂ ਤੇ ਕੀਤੀ। ਸੱਚੇ ਪਾਤਸ਼ਾਹ 6 ਮਹੀਨੇ ਬਾਅਦ ਪਾਉਂਟਾ ਸਾਹਿਬ ਦੀ ਧਰਤੀ ਤੋਂ ਫਿਰ ਅਨੰਦਪੁਰ ਸਾਹਿਬ ਆਉਂਦੇ ਹਨ। ਅਨੰਦਪੁਰ ਸਾਹਿਬ ਸੰਗਤਾਂ ਦੀ ਆਵਾਜਾਈ ਸ਼ੁਰੂ ਹੋਈ, ਰੌਣਕਾਂ ਲੱਗਣ ਲੱਗ ਪਈਆਂ, ਦੁਕਾਨਾਂ ਲੱਗਣੀਆਂ ਸ਼ੁਰੂ ਹੋਈਆਂ। ਇਹਦੇ ਤੋਂ ਅੱਗੇ ਹੁਣ ਸੱਚੇ ਪਾਤਸ਼ਾਹ ਖਾਲਸਾ ਪੰਥ ਦੀ ਕਿਵੇਂ ਸਿਰਜਣਾ ਕਰਦੇ ਹਨ, ਇਹ ਆਪਾਂ ਕੱਲ੍ਹ ਦੀ ਕਥਾ ਦੇ ਵਿੱਚ ਸਰਵਣ ਕਰਾਂਗੇ। ਅੱਜ ਦੀ ਕਥਾ ਨੂੰ ਇੱਥੇ ਹੀ ਵਿਰਾਮ ਦਿੰਦੇ ਹਾਂ। ਸਭ ਇੱਕ ਵਾਰ ਗੱਜ ਕੇ ਕਹੋ, ਧੰਨ ਸ੍ਰੀ ਸਤਿਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ, ਧੰਨ ਸ੍ਰੀ ਸਤਿਗੁਰੂ ਉਦੈ ਸਿੰਘ ਸੱਚੇ ਪਾਤਸ਼ਾਹ।